Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, BC ਦੇ ਵਿੱਚ ਸਮਰ ਦੇ ਵਿੱਚ 626 ਇੰਪੇਅਰਡ ਡਰਾਈਵਿੰਗ ਦੇ ਮਾਮਲੇ ਸਾਹਮਣੇ ਆਏ ਆ। ਬਹੁਤ ਸਾਰੀ ਕੋਸ਼ਿਸ਼ ਕੀਤੀ ਗਈ ਗਲਤ ਡਰਾਈਵਿੰਗ ਨੂੰ ਰੋਕਣ ਦੀ, ਕਿੰਨੇ ਕੁ ਸਫਲ ਹੋਏ ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਇਲੈਕਟ੍ਰਿਕ ਕਾਰਾਂ ਸੰਬੰਧੀ ਸਰਕਾਰ ਦੀ ਪਾਲਿਸੀ ਤੋਂ ਇਲੈਕਟ੍ਰਿਕ ਕਾਰਾਂ ਵਾਲੇ ਚਿੰਤਤ ਨੇ ਇਸ ਵੇਲੇ। ਤੀਜੀ ਗੱਲਬਾਤ ਕਰਨੀ ਹੈ ਕਿ ਕੈਨੇਡਾ ਦੇ ਵਿੱਚ ਘਰਾਂ ਦੇ ਕਿਰਾਇਆਂ ਦੇ ਵਿੱਚ ਲਗਾਤਾਰ 11ਵੇਂ ਮਹੀਨੇ ਦੇ ਵਿੱਚ ਕਮੀ ਜਾਰੀ ਹੈ। ਚੌਥੀ ਗੱਲਬਾਤ, ਐਡਮਿੰਟਨ ਦੇ ਵਿੱਚ ਘਰਾਂ ਦੇ ਉੱਤੇ ਇੱਕ ਸੋਲਰ ਪੈਨਲ ਲਾਏ ਜਾ ਰਹੇ, ਜਿਹੜਾ ਬੜਾ ਵੱਖਰਾ ਇੱਕ ਟ੍ਰੈਂਡ ਆ, ਤੇ BC ਦੇ ਮੁਲਾਜ਼ਮਾਂ ਦੀ ਹੜਤਾਲ ਦਾ ਮਾਮਲਾ ਵੀ ਤੁਹਾਡੇ ਨਾਲ ਆਖਰ ਦੇ ਵਿੱਚ ਆਪਾਂ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਸਮਰ ਦੇ ਵਿੱਚ ਆਹ ਇਹਨਾਂ ਨੇ ਕੀਤਾ, ਕ੍ਰੈਕਡਾਊਨ ਕੀਤਾ ਗਿਆ 15 ਜੂਨ ਤੋਂ ਲੈ ਕੇ ਤੇ ਆਹ 31 ਅਗਸਤ ਤੱਕ, 15 ਜੂਨ ਤੋਂ ਲੈ ਕੇ 31 ਅਗਸਤ 2025 ਤੱਕ ਜਿਹੜੀ BC ਦੇ ਵਿੱਚ ਪੁਲਿਸ ਆ, ਇਹਨੇ ਲਗਭਗ 626 ਇੰਪੇਅਰਡ ਡਰਾਈਵਰ ਜਿਹੜੇ ਸੀਗੇ ਉਹਨਾਂ ਨੂੰ ਪੁੱਲ ਕੀਤਾ, ਯਾਨੀ ਉਹ ਡਰਾਈਵਰ ਜਿਨ੍ਹਾਂ ਨੇ ਜਾਂ ਤਾਂ ਸ਼ਰਾਬ ਪੀਤੀ ਸੀ ਤੇ ਜਾਂ ਕੋਈ ਨਸ਼ਾ ਪੱਤਾ ਕੀਤਾ ਸੀ, ਉਹ ਰੋਡ ਦੇ ਉੱਤੇ ਸੀਗੇ, ਉਹਨਾਂ ਨੂੰ ਪਾਸੇ ਕੀਤਾ ਗਿਆ। ਸਭ ਤੋਂ ਜ਼ਿਆਦਾ ਜਿਹੜਾ ਸਮੱਸਿਆ ਵਾਲਾ ਖੇਤਰ ਸੀ ਉਹ ਨਦਰਨ BC ਆ। ਭਾਵੇਂ ਕਿ ਬਹੁਤ ਥੋੜ੍ਹੀ ਪਾਪੂਲੇਸ਼ਨ ਆ ਇੱਥੇ, ਪਰ ਇੱਥੇ ਸਭ ਤੋਂ ਜ਼ਿਆਦਾ ਪਰਸੈਂਟੇਜ ਯਾਨੀ ਕਿ 146 ਇੰਪੇਅਰਡ ਡਰਾਈਵਰ ਇਸ ਥਾਂ ਦੇ ਉੱਤੇ BC ਦੇ ਉੱਤਰੀ ਭਾਗ ਦੇ ਉੱਤੇ ਦੱਸੇ ਗਏ ਆ। ਦੂਜੇ ਰੀਜਨ ਜਿਹਨਾਂ ਦੇ ਵਿੱਚ ਮੈਟਰੋ ਵੈਨਕੂਵਰ ਆਉਂਦਾ, C2 sky ਆ, ਫਰੇਜ਼ਰ ਵੈਲੀ ਆ ਇੱਧਰਲੇ ਪਾਸੇ, ਇਹਨਾਂ ਦੇ ਵਿੱਚ 150, ਵੈਨਕੂਵਰ ਆਈਲੈਂਡ ਦੇ ਉੱਤੇ 131, ਸੈਂਟਰਲ BC ਦੇ ਵਿੱਚ 111 ਤੇ ਇਧਰਲੇ ਪਾਸੇ ਕੂਟਨੀ ਦੇ ਵਿੱਚ 88 ਜਿਹੜੇ ਆ ਇਹ ਇੰਪੇਅਰਡ ਡਰਾਈਵਿੰਗ ਵਾਲੇ ਕੇਸ ਫੜੇ ਗਏ ਆ। ਸੋ ਹੁਣ ਜਿਹੜਾ ਮਾਮਲਾ ਕੀ ਹੈ, ਜਿਹੜਾ ਕੂਟਨੀ ਜਿਹੜਾ ਆ, ਇਹ ਸਭ ਤੋਂ ਜ਼ਿਆਦਾ ਜਿਹੜੇ ਡਰੱਗ ਇੰਪੇਅਰਡ ਕੇਸਸ ਸੀਗੇ 31 ਇੱਥੇ ਆਏ ਆ, ਕਿਸੇ ਵੀ ਹੋਰ ਰੀਜਨ ਨਾਲੋਂ ਜ਼ਿਆਦਾ। ਹਾਲਾਂਕਿ ਬਹੁਤ ਜ਼ਿਆਦਾ ਪਾਪੂਲੇਸ਼ਨ ਇੱਥੇ ਨਹੀਂ ਆ, ਪਰ ਫਿਰ ਵੀ ਪੁਲਿਸ ਨੇ ਜਿਹੜੀ ਵਾਰਨਿੰਗ ਦਿੱਤੀ ਆ, ਸੁਪਰਡੈਂਟ ਮਾਈਕ ਕੋਇਲ ਨੇ, ਉਹਨਾਂ ਨੇ ਇਹ ਕਿਹਾ ਕਿ ਇੰਪੇਅਰਡ ਡਰਾਈਵਿੰਗ, ਜਿਹੜੀ ਇੰਪੇਅਰਡ ਡਰਾਈਵਿੰਗ ਆ, ਇਹਦੇ ਨਾਲ ਸਿੱਧੀ ਸਿੱਧੀ ਮੌਤ ਹੋ ਜਾਂਦੀ ਆ ਤੇ ਇਹ ਕ੍ਰਿਮੀਨਲ ਡੈਥ ਮੰਨੀ ਜਾਂਦੀ ਆ ਤੇ ਇਹ BC ਦੇ ਵਿੱਚ ਅਨਅਕਸੈਪਟੇਬਲ ਆ। ਸ਼ਰਾਬ ਦੀ ਸਕਰੀਨਿੰਗ ਵਧਾਈ ਗਈ ਆ। ਜਿਹੜੀ ਪੁਲਿਸ ਆ ਇਹ ਹੁਣ ਬ੍ਰੈਥ ਟੈਸਟ ਲੈ ਸਕਦੀ ਆ ਕਿਸੇ ਵੀ ਡਰਾਈਵਰ ਦਾ, ਉਹਨੂੰ ਪਾਸੇ ਕੱਢ ਸਕਦੀ ਆ ਬਿਨਾਂ ਜਿਹੜੀ ਕੋਈ ਮਤਲਬ ਕਿਸੇ ਹੋਰ ਗੱਲਬਾਤ ਤੋਂ, ਤੇ ਇਹ ਸਿਰਫ ਮਿੰਟ ਵੀ ਇਹਨੂੰ 2 ਲੱਗਦੇ ਆ। ਦੂਜਾ ਇਹ ਆ ਕਿ ਡਰਾਈਵਰ ਜਿਹੜਾ ਉਹ ਕਿਉਂਕਿ ਸਾਹ ਲੈਣਾ ਹੁੰਦਾ ਤੁਹਾਨੂੰ, ਉਹ ਫੂਕ ਮਾਰਨ ਨੂੰ ਉਹਦੇ ਵਿੱਚ ਕਹਿੰਦੇ ਆ, ਜੇ ਇਹਦਾ ਬ੍ਰੈਥਲਾਈਜ਼ਰ ਨੂੰ ਮਤਲਬ ਲੈਣ ਤੋਂ ਨਾ ਕਰਦਾ ਕਿ ਮੈਂ ਨਹੀਂ ਦੇਣਾ, ਤਾਂ ਉਹ ਕ੍ਰਾਈਮ ਆ ਤੇ ਉਹਨੂੰ ਜਿਹੜੀਆਂ ਪੈਨਲਟੀਜ਼ ਆ ਉਹ ਓਨੀਆਂ ਹੀ ਲੱਗਣਗੀਆਂ ਜਿਹੜੀਆਂ ਕਿਸੇ ਸ਼ਰਾਬੀ ਨੂੰ ਲੱਗਦੀਆਂ ਜਾਂ ਡਰੰਕ ਡਰਾਈਵਿੰਗ ਚਾਰਜਿਸ ਹੁੰਦੇ ਆ। ਮਤਲਬ ਜੇ ਪੁਲਿਸ ਕਹਿੰਦੀ ਆ ਕਿ ਇਹਦੇ ਵਿੱਚ ਤੁਸੀਂ ਬਲੋ ਕਰੋ ਇਸ ਡਿਵਾਈਸ ਦੇ ਵਿੱਚ ਤੇ ਅਸੀਂ ਦੇਖਣਾ ਤੁਸੀਂ ਸ਼ਰਾਬ ਪੀਤੀ ਆ ਕਿ ਨਹੀਂ ਪੀਤੀ, ਜੇ ਤੁਸੀਂ ਕਹਿੰਦੇ ਵੀ ਮੈਂ ਨਹੀਂ ਕਰਨਾ ਤੇ ਇਹਦਾ ਮਤਲਬ ਸਿੱਧਾ ਹੈ ਕਿ ਤੁਸੀਂ ਪੀਤੀ ਆ, ਤੇ ਉਹ ਪੀਤੀ ਵਾਲੇ ਸਾਰੇ ਚਾਰਜਿਸ ਤੁਹਾਡੇ ਉੱਤੇ ਲਾ ਦਿੱਤੇ ਜਾਂਦੇ ਆ। ਕਨਸਰਟ ਸੀਜ਼ਨ ਸੀਗਾ, ਆਪਾਂ ਜਾਣਦੇ ਆ ਕਿ ਵੈਨਕੂਵਰ ਆਈਲੈਂਡ ਦੇ ਵਿੱਚ ਪੁਲਿਸ ਨੇ ਮੈਂਡੇਟਰੀ ਅਲਕੋਹਲ ਸਕਰੀਨਿੰਗ ਬਹੁਤ ਜ਼ਿਆਦਾ ਯੂਜ਼ ਕੀਤੀ ਆ, ਚੈੱਕ ਕੀਤੀ ਆ। ਅਗਸਤ ਜਿਹੜੇ ਕਨਸਰਟਸ ਦੇ ਵਿੱਚ ਈਸਟ ਕੂਟਨੀ ਦੇ ਵਿੱਚ ਉਹਨਾਂ ਨੇ 1500 ਡਰਾਈਵਰ ਜਿਹੜੇ ਚੈੱਕ ਕੀਤੇ ਆ। ਸੋ ਈਸਟ ਕੂਟਨੀ ਦੇ ਵਿੱਚ ਜਿਹੜੀ ਜੈਗੁਆਰ ਡਰਾਈਵਰ ਸੀ ਉਹ 153 ਕਿਲੋਮੀਟਰ ਪਰ ਆਵਰ ਦੀ ਸਪੀਡ ਤੇ ਜਾ ਰਿਹਾ ਸੀ, ਜਦੋਂ ਕਿ ਉੱਥੇ 90 ਦੀ ਜ਼ੋਨ ਸੀਗੀ ਤੇ ਉਹ ਮਤਲਬ ਠੀਕ ਲੱਗਦਾ ਸੀ, ਪਰ ਰੋਡ ਜਿਹੜੀ ਸਾਈਡ ਟੈਸਟ ਸੀਗਾ ਉਹਦੇ ਵਿੱਚ ਫੇਲ ਹੋ ਗਿਆ। ਉਹਨੂੰ 3 ਦਿਨ ਦੀ ਸਸਪੈਂਸ਼ਨ ਦਿੱਤੀ ਗਈ, ਕਾਰ ਇੰਪਾਊਂਡ ਕਰ ਦਿੱਤੀ ਗਈ 7 ਦਿਨਾਂ ਲਈ ਤੇ $368 ਜੁਰਮਾਨਾ ਕੀਤਾ ਗਿਆ। ਪੁਲਿਸ ਇਹ ਵੀ ਯਾਦ ਕਰਾਈ ਆ ਲੋਕਾਂ ਨੂੰ ਕਿ ਜਿਹੜੀ ਇੰਪੇਅਰਡ ਡਰਾਈਵਿੰਗ ਹੈਗੀ ਆ ਜਾਂ ਸਪੀਡਿੰਗ ਆ ਜਾਂ ਜਿਹੜੀ ਡਿਸਟਰੈਕਟਡ ਡਰਾਈਵਿੰਗ ਆ, ਇਹ ਸਾਰਾ ਕੁਝ ਜਿਹੜੇ ਸਭ ਤੋਂ ਵੱਧ ਮੌਤਾਂ ਹੁੰਦੀਆਂ ਐਕਸੀਡੈਂਟ ਦੇ ਵਿੱਚ, ਉਹਦੇ ਵਿੱਚ ਇਹੀ ਜ਼ਿੰਮੇਵਾਰ ਹੁੰਦੇ ਆ। ਕਿੰਨੇ ਕ੍ਰੈਸ਼ ਹੁੰਦੇ ਆ BC ਦੇ ਵਿੱਚ ਜਿਹਦੇ ਵਿੱਚ ਡਰਾਈਵਰ ਜਿੰਨੀ ਪੋਸਟਡ ਸਪੀਡ ਆ ਉਹਦੇ ਤੋਂ ਵੱਧ ਜਾ ਰਿਹਾ ਹੁੰਦਾ, ਜਾਂ ਡਿਸਟਰੈਕਟਡ ਡਰਾਈਵਿੰਗ ਆ ਕਿ ਫੋਨ ਦੀ ਵਰਤੋਂ ਕੀਤੀ ਜਾ ਰਹੀ ਆ, ਕੋਈ ਡਿਵਾਈਸ ਆ ਜਦੋਂ ਤੁਸੀਂ ਡਰਾਈਵ ਕਰ ਰਹੇ ਆ, ਜਾਂ ਜਿਹੜੇ ਪੈਡੈਸਟਰੀਅਨ ਜਾਂ ਦੂਜੇ ਸਾਈਕਲਿਸਟ ਦੀ ਸੇਫਟੀ ਆ, ਜਾਂ ਜਿਹੜੀਆਂ ਵੈਦਰ ਕੰਡੀਸ਼ਨਸ ਹੈਗੀਆਂ ਆ, ਉਹ ਇਹ ਸਾਰਾ ਕੁਝ, ਥਕਾਵਟ ਜਿਹੜੀ ਆ, ਉਹ ਸਾਰਾ ਕੁਝ ਇਹਦੇ ਵਿੱਚ ਇੱਕ ਵੱਡਾ ਫੈਕਟਰ ਬਣਦੀ ਆ। ਅਗਲੀ ਗੱਲਬਾਤ ਜਿਹੜੀ ਫੈਡਰਲ ਪਾਲਿਸੀ ਆ, ਪਿਛਲੇ ਦਿਨਾਂ ਦੇ ਵਿੱਚ ਕਾਫੀ ਇਹਦੇ ਤੇ ਚਰਚਾ ਹੋਈ ਆ। ਫੈਡਰਲ ਸਰਕਾਰ ਨੇ ਜਿਹੜਾ 20% ਸਾਰੀਆਂ ਕਾਰਾਂ ਨੂੰ 2026 ਤੱਕ, ਜਿਹੜੀਆਂ 20% ਕਾਰਾਂ ਨੂੰ 2026 ਤੱਕ ਇਲੈਕਟ੍ਰਿਕ ਕਰਨ ਦਾ ਇਹਨਾਂ ਦਾ ਨਿਸ਼ਾਨਾ ਸੀ, ਉਹਨੂੰ ਰੋਕ ਦਿੱਤਾ। ਉਹਨੂੰ ਫਿਲਹਾਲ ਇਹਨਾਂ ਨੇ ਕਿਹਾ ਵੀ ਅਸੀਂ ਇਹਦੇ ਉੱਤੇ ਨਹੀਂ ਚੱਲ ਰਹੇ, ਇਹਨੂੰ ਇੱਕ ਸਾਲ ਹੋਰ ਅੱਗੇ ਪਾ ਦਿਓ। ਇਹਦੇ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜਾ EV programme ਆ ਇਹਨੂੰ ਅਗਲੇ 60 ਦਿਨ ਦੇ ਲਈ ਰਿਵਿਊ ਕੀਤਾ ਜਾਵੇ। ਸੋ ਪਹਿਲਾਂ ਫੈਡਰਲ ਸਰਕਾਰ ਦੀ ਇਹ ਪਾਲਿਸੀ ਸੀਗੀ ਕਿ 2026 ਤੱਕ, ਕਿਉਂਕਿ 2035 ਤੱਕ ਟਾਰਗੇਟ ਆ ਵੀ ਸਾਰੀਆਂ ਕਾਰਾਂ ਜਿਹੜੀਆਂ 2035 ਦੇ ਵਿੱਚ ਨਵੀਆਂ ਕਾਰਾਂ ਵਿਕਣੀਆਂ ਉਹ ਇਲੈਕਟ੍ਰਿਕ ਹੋਣਗੀਆਂ, ਗੈਸ ਵਾਲੀਆਂ ਕਾਰਾਂ ਨਹੀਂ ਵਿਕਣੀਆਂ। ਪਹਿਲਾਂ ਜਿਹਨਾਂ ਨੇ ਲਈਆਂ ਉਹ ਤਾਂ ਚੱਲਦੀਆਂ ਰਹਿਣਗੀਆਂ, ਪਰ ਨਵੀਂ ਕਾਰ 2035 ਤੱਕ ਸਾਰੀਆਂ ਇਲੈਕਟ੍ਰਿਕ ਹੋਣਗੀਆਂ। ਹੁਣ 2035 ਬਾਰੇ ਨਹੀਂ ਇਹਨਾਂ ਨੇ ਕੁਝ ਕਿਹਾ ਵੀ ਕੀ ਕਰਨਾ ਜਾਂ ਕੀ ਨਹੀਂ ਕਰਨਾ, ਪਰ ਉਹਦੇ ਨਾਲ ਸਟੈਪ ਨੇ ਕੋਈ ਛੋਟੇ ਛੋਟੇ ਜਿਹਦੇ ਵਿੱਚ ਇਹਨਾਂ ਨੇ ਕਿਹਾ ਵੀ ਐਸ ਐਸ ਸੰਨ ਚ ਆਪਾਂ ਆਹ ਕਰਾਂਗੇ, ਇਹ ਚ ਆਹ ਕਰਾਂਗੇ। ਉਹਦਾ ਇਹ ਸੀਗਾ ਕਿ ਅਗਲੇ ਸਾਲ 26 ਤੱਕ ਜਿੰਨੀਆਂ ਕਾਰਾਂ ਵਿਕਦੀਆਂ ਆ ਉਹਦੇ ਵਿੱਚੋਂ 20% ਜਿਹੜੀਆਂ ਨੇ ਉਹ ਇਲੈਕਟ੍ਰਿਕ ਹੋਣਗੀਆਂ। ਉਸ ਪ੍ਰੋਗਰਾਮ ਨੂੰ ਉਹਨਾਂ ਨੇ ਇੱਕ ਸਾਲ ਲਈ ਰੋਕ ਦਿੱਤਾ। ਉਹਦੇ ਨਾਲ ਹੋਇਆ ਕੀ ਆ?
ਰੂਲ ਜਿਹੜਾ ਆ ਇਹ ਸੀਗਾ 2035 ਵਾਲਾ, ਉੱਥੇ ਤੱਕ ਹੌਲੀ ਹੌਲੀ ਇਹਨਾਂ ਨੇ ਜਾਣਾ ਸੀ। ਹੁਣ ਪੌਜ਼ ਕਿਉਂ ਕੀਤਾ ਇਹਨਾਂ ਨੇ? ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਇਹ ਕਿਹਾ ਆ ਕਿ ਸਰਕਾਰ ਜਿਹੜੇ ਤਰੀਕੇ ਦੇਖਣਾ ਚਾਹੁੰਦੀ ਆ, ਕਿਸੇ ਨਾ ਕਿਸੇ ਤਰ੍ਹਾਂ ਕਾਸਟ ਘਟਾਈ ਜਾਵੇ, ਫਲੈਕਸੀਬਿਲਟੀ ਐਡ ਕੀਤੀ ਜਾਵੇ ਤੇ ਜਿਹੜਾ 2035 ਵਾਲਾ ਟਾਰਗੇਟ ਆ ਉਹਨੂੰ ਐਡਜਸਟ ਕੀਤਾ ਜਾ ਸਕਦਾ, ਥੋੜਾ ਬਹੁਤ ਅੱਗੇ ਪਿੱਛੇ ਕੀਤਾ ਜਾ ਸਕਦਾ। ਹੁਣ ਇਹ ਸਾਰੇ ਕੁਛ ਦਾ ਡਰਾਈਵਰ ਤੇ ਕੀ ਅਸਰ ਪੈਂਦਾ? ਬਹੁਤ ਸਾਰੇ ਜਿਹੜੇ ਇਲੈਕਟ੍ਰਿਕ ਵਹੀਕਲ ਚਲਾਉਣ ਵਾਲੇ ਈਵੀ ਓਨਰਸ ਨੇ ਜਾਂ ਜਿਹੜੇ ਆਹ ਬੈਟਰੀ ਨਾਲ ਚੱਲਣ ਵਾਲੀਆਂ ਕਾਰਾਂ ਜਿਹਨਾਂ ਨੇ ਲਈਆਂ ਆ, ਉਹ ਚਿੰਤਾ 'ਚ ਪੈ ਗਏ। ਹੁਣ ਕਾਰ ਤੇ ਉਹਨਾਂ ਨੇ ਲੈ ਲਈ, ਪਰ ਚਿੰਤਾ 'ਚ ਪੈਣ ਵਾਲੀ ਕਿਹੜੀ ਗੱਲ? ਚਿੰਤਾ 'ਚ ਪੈਣ ਵਾਲੀ ਇਹ ਗੱਲ ਆ ਕਿ ਜੇ ਸਰਕਾਰ ਆਪਣੇ ਮਿੱਥੇ ਨਿਸ਼ਾਨੇ ਤੋਂ ਪਿੱਛੇ ਹਟ ਰਹੀ ਆ, 2026 ਦੇ ਵਿੱਚ ਇਹ ਕਹਿੰਦੇ ਸੀ ਕਿ ਜੇ 100 ਕਾਰ ਵਿਕਦੀ ਆ ਤਾਂ 20 ਗੈਸ ਵਾਲੀਆਂ ਕਾਰਾਂ ਵਿਕਣ। ਸਰਕਾਰ ਹੁਣ ਕਹਿੰਦੀ ਇਹਦੀ ਲੋੜ ਕੋਈ ਨਹੀਂ। ਜੇ ਸਰਕਾਰ ਉਸ ਨਿਸ਼ਾਨੇ ਤੋਂ ਪਿੱਛੇ ਹਟ ਗਈ ਆ ਤਾਂ ਇਹਦਾ ਮਤਲਬ ਸਿੱਧਾ ਆ ਕਿ ਸਰਕਾਰ ਨੇ ਇਸ ਪਾਸੇ ਹੋਰ ਇਨਫਰਾਸਟ੍ਰਕਚਰ ਨਹੀਂ ਬਣਾਉਣਾ। ਇਨਫਰਾਸਟ੍ਰਕਚਰ ਦੇ ਵਿੱਚ ਮੁੱਖ ਗੱਲ ਹੈਗੀ ਕਿ ਚਾਰਜਿੰਗ ਸਟੇਸ਼ਨ ਨਹੀਂ ਲਾਉਣੇ। ਜੇ ਤਾਂ ਇਲੈਕਟ੍ਰਿਕ ਕਾਰਾਂ ਦੀ ਗਿਣਤੀ ਵੱਧਦੀ, ਚਾਰਜਿੰਗ ਸਟੇਸ਼ਨ ਜ਼ਿਆਦਾ, ਜਿਹੜੇ ਫਾਸਟ ਚਾਰਜਰ ਨੇ ਜ਼ਿਆਦਾ ਲੱਗਦੇ, ਤੇ ਗੱਲ ਸੌਖੀ ਸੀ। ਹੁਣ ਕਿਉਂਕਿ ਸਰਕਾਰ ਸਟੈਪ ਬੈਕ ਕਰ ਗਈ ਆ, ਇਹਨਾਂ ਨੇ ਆਪਣਾ ਫੈਸਲਾ ਬਦਲ ਲਿਆ, ਇਸ ਕਰਕੇ ਜਿਨ੍ਹਾਂ ਨੇ ਇਲੈਕਟ੍ਰਿਕ ਕਾਰਾਂ ਲਈਆਂ ਉਹ ਇਸ ਗੱਲ ਤੋਂ ਫਿਕਰਮੰਦ ਹੋ ਗਏ ਵੀ ਹੁਣ ਸਾਡੇ ਚਾਰਜਰ ਜਾਂ ਦੂਜਾ ਇਨਫਰਾਸਟ੍ਰਕਚਰ ਜਿਹੜਾ ਉਹ ਲੱਗੂਗਾ ਜਾਂ ਨਹੀਂ ਲੱਗੂਗਾ। ਕਈ ਥਾਵਾਂ ਦੇ ਉੱਤੇ ਟੁੱਟੇ ਪਏ ਚਾਰਜਰ ਤੋੜ ਦਿੱਤੇ ਕਿਸੇ ਨੇ, ਜਾਂ ਜਿਹੜੇ ਅਨਰਿਲਾਇਬਲ ਆ, ਪਤਾ ਨਹੀਂ ਉਹ ਸਹੀ ਹੈ ਕਿ ਨਹੀਂ ਜਾਂ ਹੋਰ ਹਾਲਤ ਦੇ ਵਿੱਚ ਆ। ਕੁਝ ਜਿਹੜੀਆਂ ਕਾਰ ਦੀਆਂ ਕੰਪਨੀਆਂ ਆ ਉਹ ਜਿਹੜੀਆਂ ਫੁੱਲੀ ਕਮਿਟਡ ਨਹੀਂ ਸੀ ਈਵੀਜ਼ ਦੇ ਲਈ, ਹੁਣ ਉਹਨਾਂ ਨੇ ਆਪਣੀ ਜਿਹੜੀ ਡਿਵੈਲਪਮੈਂਟ ਆ ਸਲੋ ਡਾਊਨ ਕਰ ਦਿੱਤੀ। ਸਰਕਾਰ ਹੀ ਜਦੋਂ ਢਿੱਲੀ ਆ ਤਾਂ ਆਪਾਂ ਵੀ ਹੌਲੀ ਹੌਲੀ ਇਲੈਕਟ੍ਰਿਕ ਵਾਲੇ ਪਾਸੇ ਚਲੇ ਜਾਵਾਂਗੇ। ਡਰਾਈਵਰ ਜਿਹੜੇ ਜਿਵੇਂ ਨਿਊ ਬਰੰਸਵਿਕ ਦੇ ਵਿੱਚ ਜਾਂ ਅੰਟੈਰੀਓ ਦੇ ਵਿੱਚ ਉਹ ਹੈਗੇ, ਉਹ ਕਹਿੰਦੇ ਕਿ ਜਿਹੜੇ ਪਬਲਿਕ ਚਾਰਜਰ ਨੇ ਉਹ ਜਾਂ ਤਾਂ ਟੁੱਟੇ ਆ, ਥੋੜੇ ਆ ਤੇ ਮਹਿੰਗੇ ਆ। ਇਹਦੇ ਨਾਲ ਇਹ ਆ ਕਿ ਜਿਹੜੇ ਉਹਨਾਂ ਦੇ ਲੰਬੇ ਟ੍ਰਿਪ ਆ, ਲੌਂਗ ਟ੍ਰਿਪਸ ਹੁੰਦੇ ਨੇ, ਉਹ ਬਹੁਤ ਜ਼ਿਆਦਾ ਚਿੰਤਾ ਵਾਲੇ ਹੁੰਦੇ ਕਿ ਬੰਦੇ ਨੂੰ ਇਹੀ ਫਿਕਰ ਲੱਗਾ ਰਹਿੰਦਾ ਕਿ ਗਾਂਹ ਚਾਰਜਰ ਮਿਲਣਾ ਕਿ ਨਹੀਂ ਮਿਲਣਾ ਤੇ ਉੱਥੋਂ ਕਿੰਨੀ ਜਲਦੀ ਚਾਰਜ ਹੋਊਗੀ ਜਾਂ ਨਹੀਂ ਹੋਊਗੀ। ਸੋ ਕੁਝ ਜਿਹੜੇ ਬਿਜ਼ਨਸ ਹੈਗੇ ਆ ਉਹ ਗੈਪ ਫਿਲ ਕਰ ਰਹੇ ਆ, ਜਿਵੇਂ ਟਿਮ ਹਾਰਟਨ, ਇਹਨਾਂ ਨੇ ਪਿੱਛੇ ਅਨਾਉਂਸ ਕੀਤਾ ਕਿ ਇਹ ਆਪਣੇ ਜਿਹੜੇ ਈਵੀ ਚਾਰਜਰ ਨੇ ਆਪਣੇ 100 ਸਟੋਰਾਂ ਦੇ ਉੱਤੇ 2028 ਤੱਕ ਲਾ ਦੇਣਗੇ ਤੇ ਹੌਲੀ ਹੌਲੀ ਸਾਰੇ ਥਾਵਾਂ ਦੇ ਉੱਤੇ ਜਿੱਥੇ ਵੀ ਟਿਮ ਹਾਰਟਨ ਆ ਉੱਥੇ ਇਹ ਚਾਰਜਰ ਜਿਹੜਾ ਲੱਗਾ ਹੋਊਗਾ। ਕੁਝ ਈਵੀ ਐਡਵੋਕੇਟ ਇਹ ਕਹਿੰਦੇ ਆ ਕਿ ਇਨਫਰਾਸਟ੍ਰਕਚਰ ਹੌਲੀ ਹੌਲੀ ਗਰੋ ਕਰੂਗਾ ਪ੍ਰਾਈਵੇਟ ਕੰਪਨੀਆਂ ਦੇ ਥਰੂ। ਦੂਜਾ ਜਿਹੜਾ ਡਰ ਇਹ ਆ ਕਿ ਕੈਨੇਡਾ ਪਿੱਛੇ ਰਹਿ ਸਕਦਾ ਇਹਨਾਂ ਕੰਟਰੀਜ਼ ਜਾਂ ਈਵੀ ਅਡਾਪਸ਼ਨ ਦੇ ਮਾਮਲੇ ਦੇ ਵਿੱਚ। ਜਿਹੜਾ ਸਰਵੇਅਰ ਨੇ ਉਹ ਇਹ ਵੀ ਕਹਿ ਰਹੇ ਆ ਕਿ ਹੁਣ ਘੱਟ ਕੈਨੇਡੀਅਨ ਜਿਹੜੇ ਈਵੀ ਨੂੰ ਕੰਸੀਡਰ ਕਰ ਰਹੇ ਆ। ਜਿਵੇਂ 24 ਦੇ ਵਿੱਚ 42% ਲੋਕ ਕਹਿੰਦੇ ਸੀ ਵੀ ਜਿਹੜੀ ਜਿਹੜੇ 24 ਦੇ ਵਿੱਚ 42% ਆ, 23 ਦੇ ਵਿੱਚ 46% ਕਹਿੰਦੇ ਸੀ ਤੇ 22 ਦੇ ਵਿੱਚ 68% ਕਹਿੰਦੇ ਸੀ। ਸੋ ਜਿਹੜੀ ਜਿਹੜੀ ਲੋਕਾਂ ਦੀ ਡਿਮਾਂਡ ਆ, ਮਤਲਬ ਹੁਣ ਕਿਸੇ ਬੰਦੇ ਨੇ ਅਗਲੀ ਕਾਰ ਕਿਹੜੀ ਲੈਣੀ ਆ, 3 ਕੁ ਸਾਲ 23 ਦੇ 22 ਦੇ ਵਿੱਚ ਲੋਕ ਕਹਿੰਦੇ ਸੀ, 68% ਕਹਿੰਦੇ ਸੀ ਅਸੀਂ ਅਗਲੀ ਕਾਰ ਇਹ ਲੈਣੀ ਆ ਇਲੈਕਟ੍ਰਿਕ। ਉਹ ਸਾਰਾ ਹਿਸਾਬ ਕਿਤਾਬ ਦੇਖ ਕੇ 23 ਦੇ ਵਿੱਚ ਉਹਨਾਂ ਦੀ ਗਿਣਤੀ 46% ਰਹਿ ਗਈ ਤੇ 24 ਦੇ ਵਿੱਚ ਉਹਨਾਂ ਦੀ ਗਿਣਤੀ 42% ਰਹਿ ਗਈ। ਇਹਦਾ ਮਤਲਬ ਇਹ ਆ ਕਿ ਨੰਬਰ ਥੱਲੇ ਨੂੰ ਜਾ ਰਹੇ ਆ। ਜਿਹੜੇ GM Canada ਦੇ ਪ੍ਰੈਜ਼ੀਡੈਂਟ ਹੈਗੇ ਆ, ਉਹ ਕਹਿੰਦੇ ਇਹ ਵੀ ਪਾਲਿਸੀ ਜਿਹੜੀ ਆ ਉਹ ਰੀਅਲ ਕੰਜ਼ਿਊਮਰ ਡਿਮਾਂਡ ਦੇ ਨਾਲ ਹੋਣੀ ਚਾਹੀਦੀ ਹੈ, ਨਾ ਕਿ ਸਿਰਫ ਤੁਹਾਡੀ ਸਰਕਾਰ ਨੇ ਜੋ ਕੁਝ ਕਹਿ ਦਿੱਤਾ ਉਹਦੇ ਨਾਲ, ਉਹਦੇ ਅਨੁਸਾਰ ਹੀ ਚੱਲਣਾ ਚਾਹੀਦਾ। ਅਗਲੀ ਗੱਲਬਾਤ ਕਿਰਾਇਆਂ ਬਾਰੇ ਆ। ਕੈਨੇਡਾ ਦੇ ਵਿੱਚ ਲਗਾਤਾਰ ਅਗਸਤ ਦਾ ਜਿਹੜਾ ਮਹੀਨਾ ਸੀ, ਇਹ 11ਵਾਂ ਮਹੀਨਾ ਆ ਜਿਹਦੇ ਵਿੱਚ ਲਗਾਤਾਰ ਜਿਹੜੇ ਕਿਰਾਏ ਆ ਉਹ ਹਜੇ ਤੱਕ ਥੱਲੇ ਜਾ ਰਹੇ ਆ। 11 ਮਹੀਨੇ ਦਾ ਡਿਕਲਾਈਨ, ਅਗਸਤ 2025, 11ਵਾਂ ਮਹੀਨਾ ਲਗਾਤਾਰ ਇੱਕ ਰੋ ਦੇ ਵਿੱਚ ਐਵਰੇਜ ਰੈਂਟ ਕੈਨੇਡਾ ਦੇ ਵਿੱਚ ਥੱਲੇ ਗਿਆ। ਕਰੰਟ ਐਵਰੇਜ ਜਿਹੜੀ ਨੈਸ਼ਨਲ ਐਵਰੇਜ ਆਸਕਿੰਗ ਰੈਂਟ ਆ, ਉਹ $2137, ਯਾਨੀ $137 ਮਹੀਨਾ ਸੀਗੀ, ਜਿਹੜੀ ਕਿ ਪਿਛਲੇ ਸਾਲ ਨਾਲੋਂ ਹੁਣ 2.3% ਥੱਲੇ ਆ। ਮਾਈਗ੍ਰੇਸ਼ਨ ਨਹੀਂ ਹੋਈ, ਲੋਕ ਬਾਹਰੋਂ ਆਏ ਨਹੀਂ, ਕੌਂਡੋ ਬਹੁਤ ਸਾਰੇ ਬਣ ਗਏ, ਮਾਰਕੀਟ ਦੇ ਵਿੱਚ ਜਿਹੜੇ ਘਰ ਆ ਉਹ ਜ਼ਿਆਦਾ ਆ ਗਏ, ਰੈਂਟਲ ਯੂਨਿਟ ਜ਼ਿਆਦਾ ਆ ਗਏ, ਕੀਮਤਾਂ ਘਟਣੀਆਂ ਸ਼ੁਰੂ ਹੋ ਗਈਆਂ। ਤੁਸੀਂ ਹੁਣ ਵੀ ਕਿਸੇ ਬੇਸਮੈਂਟ ਦਾ ਕਿਰਾਇਆ ਜਾ ਕੇ ਦੇਖੋ, ਲਗਾਤਾਰ ਥੱਲੇ ਨੂੰ ਆ ਰਹੇ ਆ। ਇੰਨੀ ਛੇਤੀ ਬੇਸਮੈਂਟ ਚੜ੍ਹਦੀ ਨਹੀਂ ਆ ਤੇ ਜਿੱਥੇ ਜਾ ਕੇ ਬੇਸਮੈਂਟਾਂ ਦੇ ਉਹ ਲਾਈਆਂ ਹੁੰਦੀਆਂ ਸੀ ਲੋਕਾਂ ਨੇ ਜਿਹੜੀਆਂ ਥਾਵਾਂ ਦੇ ਉੱਤੇ, ਉੱਥੇ ਲੱਗੇ ਬਹੁਤ ਜ਼ਿਆਦਾ ਆ। ਸੋ ਇਹ ਲਗਾਤਾਰ 11ਵਾਂ ਮਹੀਨਾ ਆ ਕਿ ਜਦੋਂ ਰੈਂਟ ਥੱਲੇ ਆ ਰਹੇ ਆ। ਇਹ ਥੱਲੇ ਤਾਂ ਆ ਰਹੇ ਆ, ਪਰ ਹਜੇ ਵੀ ਜਿਹੜੇ ਇਹ ਜੇ 5 ਸਾਲ ਪਹਿਲਾਂ 2020 ਨਾਲ ਮੁਕਾਬਲਾ ਕਰਕੇ ਦੇਖੋ ਇਹਦਾ, ਤੇ ਹਜੇ ਵੀ ਜ਼ਿਆਦਾ ਆ। 2020 ਦੇ ਵਿੱਚ ਰੈਂਟ ਜਿਹੜਾ ਐਵਰੇਜ ਰੈਂਟ ਸੀਗਾ $1718 ਮਹੀਨੇ ਦੇ ਸੀ ਕੈਨੇਡਾ ਦੇ ਵਿੱਚ, ਅੱਜ 2137 ਹੈ। ਸੋ 2137 ਪਿੱਛੇ ਨਾਲੋਂ ਤਾਂ ਘਟਿਆ ਆ, ਪਰ ਜੇ ਇਹਨੂੰ ਤੁਸੀਂ 2020 ਦੇ ਨਾਲ ਮੁਕਾਬਲਾ ਕਰਕੇ ਦੇਖੋ ਤਾਂ ਉੱਥੇ ਸਿਰਫ $1718 ਉਸ ਵੇਲੇ ਸੀਗਾ, ਹਜੇ ਵੀ ਵੱਧ ਆ। ਸੋ ਬਿਗੇਸਟ ਐਨੂਅਲ ਰੈਂਟ ਡਿਕਲਾਈਨ ਜਿਹੜਾ ਉਹ ਅਲਬਰਟਾ ਦੇ ਵਿੱਚ ਆਇਆ, ਉੱਥੇ 3.5% ਘਟੇ ਆ। ਉਹ ਤੋਂ ਬਾਅਦ BC ਦੇ ਵਿੱਚ 2.7%, ਅੰਟੈਰੀਓ ਦੇ ਵਿੱਚ 2.5%, ਨੋਵਾ ਸਕੋਸ਼ੀਆ ਦੇ ਵਿੱਚ 2.2% ਤੇ ਕੁਬੈਕ ਦੇ ਵਿੱਚ 0.2%। ਸੋ ਜਿਹੜਾ ਅਫੋਰਡੇਬਿਲਟੀ ਦਾ ਕ੍ਰਾਈਸਿਸ ਆ, ਬਾਵਜੂਦ ਇਸ ਗੱਲ ਦੇ ਕਿ ਕਿਰਾਏ ਘਟ ਰਹੇ ਆ, ਲੋਕਾਂ ਨੂੰ ਹਜੇ ਵੀ ਬਹੁਤ ਜਿਹੜੀ ਹਾਈ ਇਨਕਮ ਚਾਹੀਦੀ ਹੈ ਇਹਨੂੰ ਅਫੋਰਡ ਕਰਨ ਦੇ ਲਈ। ਵੈਨਕੂਵਰ ਦੇ ਵਿੱਚ ਤੁਹਾਨੂੰ ਘੱਟੋ ਘੱਟ $78,000 ਤੋਂ ਉੱਤੇ ਸਾਲ ਦਾ ਬਣਨਾ ਚਾਹੀਦਾ ਜੇ ਤੁਸੀਂ ਇੱਕ ਬੈੱਡਰੂਮ ਅਫੋਰਡ ਕਰਨਾ ਹੈ, ਤੇ ਟੋਰਾਂਟੋ ਦੇ ਵਿੱਚ ਤੁਹਾਨੂੰ ਉੱਥੇ ਵੀ $78,000 ਤੋਂ ਜ਼ਿਆਦਾ ਚਾਹੀਦਾ ਜੇਕਰ ਤੁਸੀਂ ਇੱਕ ਬੈੱਡਰੂਮ ਅਫੋਰਡ ਕਰਨਾ ਕਿਰਾਏ ਦੇ ਉੱਤੇ। ਜਿਹੜੇ ਸਭ ਤੋਂ ਜ਼ਿਆਦਾ ਮਹਿੰਗੇ ਸ਼ਹਿਰ ਨੇ, ਵੈਨਕੂਵਰ ਜਿਹੜਾ ਕੈਨੇਡਾ ਦਾ ਸਭ ਤੋਂ ਮਹਿੰਗਾ ਸ਼ਹਿਰ ਰੈਂਟਲ ਮਾਰਕੀਟ ਦੇ ਵਿੱਚ, ਰੈਂਟ $2820 ਇੱਕ ਮਹੀਨੇ ਦਾ।
ਭਾਵੇਂ ਕਿ ਇਹ 10% ਘਟਿਆ ਆ, ਔਰ 10% ਘਟ ਕੇ ਵੀ ਇੱਥੇ $2820 ਨੇ ਮਹੀਨੇ ਦੇ ਕਿਰਾਏ ਦੇ। ਟੋਰਾਂਟੋ ਦੂਜੇ ਨੰਬਰ ਦੇ ਉੱਤੇ ਆ, $2606। ਇੱਥੇ 3% ਡਾਊਨ ਤੋਂ ਬਾਅਦ ਦੂਜੇ ਜਿਹੜੇ ਵੱਡੇ ਸ਼ਹਿਰ ਨੇ, ਜਿਹੜੇ ਕੈਲਗਰੀ ਆ, ਉੱਥੇ 7% ਰੈਂਟ ਡ੍ਰੌਪ ਹੋਇਆ ਤੇ $1911 ਉੱਥੇ ਵੀ ਦੱਸੇ ਜਾ ਰਹੇ ਆ। ਜਿਹੜੇ ਛੋਟੇ ਸ਼ਹਿਰ ਨੇ, ਉਹਨਾਂ ਦੇ ਵਿੱਚ ਕਈਆਂ ਦੇ ਵਿੱਚ ਕਿਰਾਏ ਵਧੇ ਵੀ ਆ। ਸਸਕਾਟੂਨ ਦੇ ਵਿੱਚ 7% ਕਿਰਾਏ ਵਧੇ ਆ, ਰਜਾਈਨਾ 'ਚ 1% ਵਧੇ ਆ, ਜਿਹੜੇ ਐਡਮਿੰਟਨ ਆ ਇੱਥੇ 1% ਵਧੇ ਆ, ਵਿਨੀਪੈਗ ਦੇ ਵਿੱਚ 1% ਜਿਹੜੇ ਕਿਰਾਏ ਆ ਉਹ ਵਧੇ ਆ। ਸੋ ਜਿੱਥੇ ਕੁਝ ਥਾਵਾਂ ਦੇ ਉੱਤੇ ਜਿਹੜੇ ਇਹ ਘਟ ਰਹੇ ਆ, ਦੂਜੇ ਥਾਵਾਂ ਦੇ ਉੱਤੇ ਜਿਹੜੇ ਛੋਟੇ ਹੈਗੇ ਆ ਉੱਥੇ ਇਹ ਵੱਧ ਵੀ ਰਹੇ ਆ। ਜਿਹੜਾ ਰਿਵਰਸ ਵੀ ਜਿਹੜੀ ਇਹ ਗੱਲਬਾਤ ਆ ਉਹ ਹੋ ਰਹੀ ਆ। ਜਿਹੜਾ ਦੂਜਾ ਇਹ ਆ ਕਿ ਜਿੱਥੇ ਵਾਧਾ ਬਹੁਤ ਜਿਹੜੇ 2 ਸਾਲਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿਰਾ ਜਿਹੜਾ 8% ਜਾਂ 10% ਹੋਇਆ ਹੈ। ਸੋ ਅਲਬਰਟਾ ਦੇ ਵਿੱਚ ਇਹ ਆ ਕਿ ਕਈ ਸ਼ਹਿਰ ਜਿਹੜੇ ਹੈਗੇ ਆ, ਜਿਵੇਂ ਲੋਇਡਮਿੰਸਟਰ ਆ, ਇੱਥੇ $1179 ਆ, ਮੈਡੀਸਨ ਹੈਟ ਆ, ਇੱਥੇ $1287 ਆ, ਫੋਰਟ ਮੈਕਮਰੀ ਆ $1364 ਆ। ਇਹ ਸਭ ਤੋਂ ਜ਼ਿਆਦਾ ਅਫੋਰਡੇਬਲ ਜਿਹੜੇ ਰੈਂਟ ਏਰੀਆਜ਼ ਨੇ ਇੱਥੇ ਆਪਣੇ ਅਲਬਰਟਾ ਦੇ ਵਿੱਚ ਇਸ ਵੇਲੇ ਦੱਸੇ ਜਾ ਰਹੇ ਆ। ਅਗਲੀ ਗੱਲਬਾਤ ਸਟ੍ਰਾਈਕ ਬਾਰੇ। ਸਟ੍ਰਾਈਕ ਜਿਹੜੀ ਆਹ ਮੰਗਲਵਾਰ ਤੋਂ ਸ਼ੁਰੂ ਹੋ ਕੇ ਲਗਭਗ 1000 ਹੋਰ ਜਿਹੜੇ ਮੈਂਬਰ ਨੇ ਉਹ BC general EMPLOYEES union ਦੇ, ਯਾਨੀ ਕਿ BCGEU ਜਿਹੜੇ ਆ, ਉਹ ਪਿਕਟ ਲਾਈਨ ਜੁਆਇਨ ਕਰ ਰਹੇ ਆ ਪੂਰੇ ਪ੍ਰੋਵਿੰਸ ਦੇ ਵਿੱਚ। ਯੂਨੀਅਨ ਆਪਾਂ ਜਾਣਦੇ ਆ ਕਿ BCGEU represent ਕਰਦੀ ਹੈ 34,000 ਤੋਂ ਜ਼ਿਆਦਾ ਪਬਲਿਕ ਸਰਵਿਸ ਵਰਕਰਸ ਨੂੰ, ਜਿਹਦੇ ਵਿੱਚ ਫਾਇਰ ਫਾਈਟਰ ਵੀ ਹੈ, ਜਿਹਦੇ ਵਿੱਚ ਸੋਸ਼ਲ ਵਰਕਰ ਵੀ ਹੈ, ਜਿਹਦੇ ਵਿੱਚ ਸ਼ੈਰਿਫਸ ਵੀ ਹੈ, ਜਿਹਦੇ ਵਿੱਚ ਜਿਹੜੇ ਕਰੈਕਸ਼ਨਲ ਆਫੀਸਰ ਵੀ ਆ ਤੇ ਇਹਦੇ ਵਿੱਚ ਐਡਮਿਨ ਸਟਾਫ ਤੇ ਹੋਰ ਬਹੁਤ ਲੰਬੇ ਜਿਹੜੇ ਹੈਗੇ ਨੇ ਉਹ ਵੀ ਇਹਦੇ ਵਿੱਚ ਦੱਸੇ ਜਾ ਰਹੇ ਆ। ਇਹ ਆ ਕਿ ਜਿਹੜੇ ਇਹ 8.25% ਵੇਜ ਇਨਕਰੀਜ਼ ਦੇ ਉੱਤੇ ਜਾ ਰਹੇ ਆ 2 ਸਾਲਾਂ ਦੇ ਵਿੱਚ, plus cost of living adjustment ਆ ਜਿਹੜੀ ਉਹ, ਤੇ ਜਿਹੜਾ ਫੇਅਰ ਐਕਸੈਸ ਆ ਰਿਮੋਟ ਵਰਕ ਦੇ ਲਈ, ਉਹਦੀ ਵੀ ਮੰਗ ਕੀਤੀ ਜਾ ਰਹੀ ਹੈ। ਸੋ ਮਾਮਲਾ ਕਿਤੇ ਨਾ ਕਿਤੇ ਸਾਰਿਆਂ ਦਾ ਬਿਹਤਰ ਕੰਮ ਦੀਆਂ ਹਾਲਤਾਂ ਤੇ ਉਹਦੇ ਨਾਲ ਨਾਲ ਜਿਹੜਾ ਬਿਹਤਰ ਕੰਮ ਦੀਆਂ ਹਾਲਤਾਂ ਦੇ ਨਾਲ ਨਾਲ ਜਿਹੜੇ ਵੇਜਸ ਨੇ ਜਾਂ ਰਿਮੋਟ ਵਰਕ ਦਾ ਇੱਕ ਇਸ਼ੂ ਆ, ਇਹ ਪਿਛਲੇ ਲੰਬੇ ਸਮੇਂ ਤੋਂ ਲਗਭਗ ਇਹਨਾਂ ਸਾਰਿਆਂ ਦਾ ਜਿਹੜਾ ਇੱਕ ਦੂਜੇ ਤੋਂ ਵੱਧ ਦੇਖਣ ਨੂੰ ਆ ਰਿਹਾ। ਤੇ ਹੁਣ ਇਹ ਮਤਲਬ ਸਾਫ਼ ਤੌਰ ਦੇ ਉੱਤੇ ਜਦੋਂ ਪਿਕਟ ਲਾਈਨ ਦੇ ਉੱਤੇ ਜਿਹੜੇ ਜਾ ਰਹੇ ਆ ਤੇ ਉਹਨੂੰ ਉਧਰਲੇ ਪਾਸੇ ਰੱਖਿਆ ਜਾ ਰਿਹਾ ਕਿ ਹੋਰ ਵਰਕਰ ਵੀ ਜਿਹੜੇ ਆ ਉਹ ਸਟ੍ਰਾਈਕ ਦੇ ਵਿੱਚ ਜਾਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਆਪਣੀਆਂ ਇਹ ਪਬਲਿਕ ਸਰਵਿਸਿਜ਼ ਨੇ, ਉਹਦੇ ਵਿੱਚ ਥੋੜ੍ਹੀ ਜਿਹੀ ਸਮੱਸਿਆ ਲੋਕਾਂ ਨੂੰ ਵੀ ਆ ਸਕਦੀ ਹੈ, ਜਾਂ ਜੇ ਇਹ ਗੱਲਬਾਤ ਇਹਨਾਂ ਦੀ ਆਪਸ ਦੇ ਵਿੱਚ ਨਹੀਂ ਨਿਬੜਦੀ ਤਾਂ ਜ਼ਿਆਦਾ ਜਿਹੜੀ ਸਮੱਸਿਆ ਉੱਥੇ ਤੱਕ ਵੀ ਜਿਹੜੀ ਹੈ ਜਾ ਸਕਦੀ ਹੈ। ਸੋ ਯੂਨੀਅਨ 8.25% ਵੇਜ ਇਨਕਰੀਜ਼ ਚਾਹੁੰਦੀ ਹੈ ਕਿ 2 ਸਾਲਾਂ ਦੇ ਵਿੱਚ 8.25% ਸਾਡੀ ਤਨਖਾਹ ਵਧਾ ਦਿਓ, ਨਾਲ ਕਾਸਟ ਆਫ ਲਿਵਿੰਗ ਐਡਜਸਟਮੈਂਟ ਆ ਜਿਹੜੀ ਉਹਨੂੰ ਉਸ ਤਰੀਕੇ ਨਾਲ ਕਰ ਲਓ। ਹੁਣ ਤੱਕ ਜਿਹੜੀ ਸਟ੍ਰਾਈਕ ਆ ਉਹ ਸਰਕਾਰ ਦੇ ਜਿਹੜੇ ਆਫਿਸ ਹੈਗੇ ਆ ਵਿਕਟੋਰੀਆ ਦੇ ਵਿੱਚ, ਸਰੀ ਦੇ ਵਿੱਚ, ਪ੍ਰਿੰਸ ਜਾਰਜ ਦੇ ਵਿੱਚ ਜਾਂ ਜਿਹੜੀ ਹੈਗੀ ਆ ਰਾਇਲ BC museum ਦੇ ਬਾਹਰ ਇੱਥੇ ਹੈਗੇ ਆ। ਨਵੀਆਂ ਸਾਈਟਸ ਜਿਹੜੀਆਂ ਉਹਦੇ ਵਿੱਚ ਨੈਲਸਨ ਵੀ ਸ਼ਾਮਲ ਹੋ ਰਹੀ ਆ, ਵਿਲੀਅਮਸ ਲੇਕ ਵੀ ਸ਼ਾਮਲ ਹੋ ਰਹੀ ਆ, ਕੈਮਲੂਪਸ ਵੀ ਸ਼ਾਮਲ ਹੋ ਰਹੀ ਆ ਤੇ ਫੋਰਟ ਸੇਂਟ ਜੌਨਸ ਤੇ ਨਨਾਇਮੋ ਇਹ ਵੀ ਸ਼ਾਮਲ ਹੋ ਰਹੇ ਆ। ਤੇ ਇਹਦੇ ਨਾਲ ਹੀ ਜਿਹੜੀ ਯੂਨੀਅਨ ਦਾ ਕਹਿਣਾ ਇਹ ਆ, ਪ੍ਰੈਜ਼ੀਡੈਂਟ ਜਿਹੜੇ ਪਾਲ ਫਿੰਚ ਨੇ, ਉਹ ਇਹ ਕਹਿੰਦੇ ਆ ਕਿ ਇਸ ਵੇਲੇ ਜਿਹੜੀ ਸਰਕਾਰ ਆ ਇਹ ਵਰਕਰਸ ਦੀਆਂ ਲੋੜਾਂ ਨੂੰ ਪੂਰਿਆ ਨਹੀਂ ਕਰ ਰਹੀ, ਕਿ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਚਿਰ ਅਸੀਂ ਸਟ੍ਰਾਈਕ ਕਰਾਂਗੇ, ਕਿ workers will strike as long as it takes. ਸੋ ਇਹ ਹੁਣ ਜਿਹੜੀ ਗੱਲ ਹੈ, ਜਾਂ ਸਰਕਾਰ ਆਫਰ ਆਪਣਾ ਕਰ ਰਹੀ ਹੈ, ਜਿਹੜਾ ਪ੍ਰੋਵਿੰਸ ਆ ਉਹ ਇਹ ਕਹਿ ਰਿਹਾ ਕਿ 4.5% ਰੇਟ ਅਸੀਂ ਦੇ ਦਾਂਗੇ ਅਗਲੇ 2 ਸਾਲਾਂ ਦੇ ਵਿੱਚ, ਜਿਹਦੇ ਵਿੱਚ ਵੇਜ ਇਨਕਰੀਜ਼ ਤੇ ਜਿਹੜਾ ਇਹ ਸ਼ਾਮਲ ਕਾਸਟ ਆਫ ਲਿਵਿੰਗ ਐਡਜਸਟਮੈਂਟ ਆ ਉਹ ਵੀ ਸ਼ਾਮਲ ਹੋਊਗੀ। ਹੁਣ ਗੈਪ ਬਹੁਤ ਆ ਦੋਹਾਂ ਦੇ ਵਿੱਚ। ਸਰਕਾਰ ਕਹਿੰਦੀ ਆ ਕਿ ਯੂਨੀਅਨ ਦੀ ਅਸਲ ਦੇ ਵਿੱਚ ਅਸੀਂ ਐਡ ਅਪ ਕੀ ਰਿਕੁਐਸਟ ਦੇ ਉੱਤੇ ਐਡ ਅਪ ਕੀਤਾ 15.75%, ਜਿਹਦੇ ਨਾਲ ਸਾਨੂੰ ਲਗਭਗ 200 ਮਿਲੀਅਨ ਡਾਲਰ ਹੋਰ ਪੈ ਰਿਹਾ ਆ ਤੇ 437 ਮਿਲੀਅਨ ਐਨੂਅਲੀ ਆ ਜੇ ਮੰਨ ਲਿਆ ਜਾਂਦਾ। ਤਾਂ ਪ੍ਰੀਮੀਅਰ ਦੀ ਪੋਜੀਸ਼ਨ ਇਹ ਆ ਕਿ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਆ ਕਿ ਸਰਕਾਰ ਇਹ ਚਾਹੁੰਦੀ ਆ ਕਿ ਫੇਅਰ ਡੀਲ ਹੋਵੇ ਵਰਕਰਸ ਦੇ ਲਈ, ਪਰ ਇਹ ਵੀ ਦੇਖਣਾ ਚਾਹੁੰਦੀ ਆ ਕਿ ਜਿਹੜਾ ਟੈਕਸ ਪੇਅਰ ਦਾ ਪੈਸਾ ਆ ਉਹਨੂੰ ਕਿੱਦਾਂ ਪ੍ਰੋਟੈਕਟ ਕਰਨਾ ਹੈ, ਕਿਉਂਕਿ BC ਇਸ ਵੇਲੇ ਆਪਾਂ ਜਾਣਦੇ ਆ 10 ਬਿਲੀਅਨ ਡਾਲਰ ਦਾ ਡੈਫੀਸਿਟ ਆ। ਹੁਣ ਜਿਹੜੀ ਨੈਗੋਸ਼ੀਏਸ਼ਨ ਆ, ਨਵੇਂ ਕੰਟਰੈਕਟ ਜਿਹੜੇ ਹੋਏ ਆ ਉਹਦੇ ਵਿੱਚ ਜੁਲਾਈ ਦੇ ਵਿੱਚ, ਇਹਦੇ ਨਾਲ ਜਿਹੜੀ ਆ ਉਹ ਪਿਛਲੇ ਹਫਤੇ ਸਟ੍ਰਾਈਕ ਸਟਾਰਟ ਹੋਈ ਆ। ਯੂਨੀਅਨ ਇਹ ਕਹਿੰਦੀ ਆ ਕਿ ਇਹ ਟਾਰਗੇਟ ਕਰ ਰਹੀ ਆ ਕੋਰ ਗਵਰਨਮੈਂਟ ਸਰਵਿਸਿਜ਼ ਨੂੰ, ਪਰ ਕੋਸ਼ਿਸ਼ ਕਰ ਰਹੀ ਆ ਕਿ ਕਿਸੇ ਨੇ ਤਰ੍ਹਾਂ ਜਿਹੜੀ ਆਮ ਇਹ ਸਾਰੇ ਕੁਛ ਦੇ ਦੌਰਾਨ ਜਿਹੜਾ ਪਬਲਿਕ ਆ ਉਹਨਾਂ ਦੇ ਉੱਤੇ ਅਸਰ ਨਾ ਪਵੇ। ਪਰ ਮਾਮਲਾ ਬਹੁਤ ਵੱਡਾ ਆ। ਜਿਹੜੀਆਂ ਐਸੈਂਸ਼ੀਅਲ ਸਰਵਿਸਿਜ਼ ਨੇ ਉਹ ਖੁੱਲ੍ਹੀ, ਭਾਵੇਂ ਸਟ੍ਰਾਈਕ ਹੈਗੀ ਆ, ਬਹੁਤ ਸਾਰੇ ਜਿਹੜੇ ਇਹਦੇ ਵਰਕਰ ਹੈਗੇ ਆ ਉਹ ਸਰਵਿਸਿਜ਼ ਪ੍ਰੋਵਾਈਡ ਕਰਨਗੇ, ਜਿਹੜੇ ਜਿੱਦਾਂ ਫਾਇਰ ਫਾਈਟਿੰਗ ਆ ਜਾਂ ਕਰੈਕਸ਼ਨਸ ਨੇ ਜਾਂ ਹੈਲਥ ਰਿਲੇਟਡ ਰੋਲਸ ਨੇ, ਉਹ ਉਹ ਕਰਦੇ ਰਹਿਣਗੇ ਹੜਤਾਲ ਦੇ ਬਾਵਜੂਦ ਵੀ। ਔਰ ਦੂਜਾ ਇਹ ਆ ਕਿ ਜਦੋਂ ਯੂਨੀਅਨ ਇਹ ਕਹਿੰਦੀ ਆ ਕਿ ਉਹ ਲੋਕਾਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਪਰ ਲੰਬੀਆਂ ਜਿਹੜੀਆਂ ਹੜਤਾਲਾਂ ਹੁੰਦੀਆਂ, ਸਟ੍ਰਾਈਕ ਹੁੰਦੀ ਆ, ਉਹਦੇ ਵਿੱਚ ਆਪਾਂ ਜਾਣਦੇ ਆ ਕਿ ਸਰਵਿਸਿਜ਼ ਡਾਊਨ ਹੋ ਹੀ ਜਾਂਦੀਆਂ ਆ, ਜਾਂ ਜਿਵੇਂ ICBC ਦਾ ਲਾਇਸੈਂਸਿੰਗ ਦਾ ਕੰਮ ਆ, ਕੋਰਟ ਐਡਮਿਨਿਸਟ੍ਰੇਸ਼ਨ ਆ ਜਾਂ ਸਰਕਾਰ ਦਾ ਜਿਹੜਾ ਪੇਪਰ ਵਰਕ ਆ।
ਹੁਣ ਇਨਫਲੇਸ਼ਨ ਦਾ ਪ੍ਰੈਸ਼ਰ ਆ। ਯੂਨੀਅਨ ਇਹ ਦਲੀਲ ਦੇ ਰਹੀ ਹੈ ਕਿ ਵਰਕਰਸ ਨੂੰ ਜ਼ਿਆਦਾ ਰੇਜ਼ ਚਾਹੀਦਾ, ਤਨਖਾਹ ਜ਼ਿਆਦਾ ਵਧਣੀ ਚਾਹੀਦੀ ਹੈ, ਕਿਉਂਕਿ ਜਿਹੜੀ ਮਹਿੰਗਾਈ ਆ ਉਹਨੇ ਲਿਵਿੰਗ ਕਾਸਟ, ਹਾਊਸਿੰਗ, ਗਰੋਸਰੀਜ਼ ਜਾਂ ਫਿਊਲ ਸਾਰਾ ਕੁਝ ਜਿਹੜਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਜਿਹੜਾ ਹੋ ਗਿਆ ਹੈ। ਤੇ ਇਸ ਕਰਕੇ ਦੂਜਾ ਡੈਫੀਸਿਟ ਦਾ ਚੈਲੰਜ ਹੈ। ਸਰਕਾਰ ਜੇ ਦੇਣਾ ਵੀ ਚਾਹਵੇ ਤੇ ਉਹ ਦੇ ਨਹੀਂ ਸਕਦੀ। ਉਹਦਾ ਕਾਰਨ ਇਹ ਹੈ ਕਿ 10 ਬਿਲੀਅਨ ਡਾਲਰ ਦਾ ਜਿਹੜਾ ਡੈਫੀਸਿਟ ਆ ਇਸ ਵੇਲੇ, ਉਹਨੂੰ ਪੂਰਾ ਕਿੱਦਾਂ ਕਰਨਾ? ਤੇ ਜੇ ਵੱਧ ਵੇਜਸ ਦੇ ਦਿੰਦੇ ਆ ਉਹ, ਵੱਧ ਤਨਖਾਹਾਂ ਹੋਰ ਇਹ ਪ੍ਰੋਮਿਸ ਕਰ ਲੈਂਦੇ ਆ, ਤੇ ਉਹ ਉੱਥੇ ਜਾ ਕੇ ਫਿਰ ਜਿਹੜਾ 10 ਬਿਲੀਅਨ ਡਾਲਰ ਦਾ ਡੈਫੀਸਿਟ ਆ ਉਹ ਹੋਰ ਜ਼ਿਆਦਾ ਹੋ ਸਕਦਾ। ਦੂਜਾ ਇਹ ਆ ਕਿ ਇਸ ਡੀਲ ਨੇ ਦੂਜੀਆਂ ਜਿਹੜੇ ਪਬਲਿਕ ਸੈਕਟਰ ਯੂਨੀਅਨਸ ਨੇ, ਜਿਵੇਂ ਟੀਚਰ ਆ, ਨਰਸਸ ਨੇ, ਉਹਨਾਂ ਦੇ ਉੱਤੇ ਵੀ ਅਸਰ ਪਾਉਣਾ। ਜਿਹੜਾ ਇਸ ਗੱਲ ਨੂੰ ਦੋਵੇਂ ਪਾਸੇ ਜਾਣਦੇ ਆ, ਜਿਹੜਾ ਪ੍ਰੈਸੀਡੈਂਟ ਸੈੱਟ ਹੋ ਜਾਣਾ ਕਿ ਜੇ ਇਹਨਾਂ ਨੂੰ ਸਰਕਾਰ ਇਹਨਾਂ ਅੱਗੇ ਝੁੱਕ ਕੇ ਮੰਨ ਗਈ ਤਾਂ ਕੱਲ੍ਹ ਨੂੰ ਟੀਚਰਾਂ ਨੇ ਤੇ ਨਰਸਾਂ ਨੇ ਵੀ ਕਹਿਣਾ ਕਿ ਸਾਡੇ ਨਾਲ ਵੀ ਇਦਾਂ ਹੀ ਕਰੋ। ਤੇ ਜੇ ਇਸ ਵੇਲੇ ਸਰਕਾਰ ਦੀ ਗੱਲ ਮੰਨ ਕੇ ਯੂਨੀਅਨ ਝੁੱਕ ਗਈ ਤੇ ਜਿਹੜੇ ਨਰਸਸ ਤੇ ਟੀਚਰ ਹੈਗੇ ਆ, ਕੱਲ੍ਹ ਨੂੰ ਇਹ ਜਦੋਂ ਆਉਣਗੇ ਤੇ ਇਹਨਾਂ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਝੁਕਣਾ ਪੈ ਸਕਦਾ ਹੈ। ਸੋ ਇਸ ਵੇਲੇ ਜਿਹੜੀ ਸਮੱਸਿਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੰਭੀਰ ਹੋ ਸਕਦੀ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।